ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਾਈਨਲੀ ਆਪਾਂ ਮਹਾਨ ਸ਼ਹੀਦੀ ਯਾਦਗਾਰੀ ਗੇਟ ਹੈ ਜੀ ਇਹ, ਪਿੰਡ ਆਲੋਅਰਖ ਗੁਰਦੁਆਰਾ ਮੰਜੀ ਪਹੁੰਚ ਗਏ ਆ ਤੇ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਡਿਊਟੀ ਆ ਤੇ ਆਪਾਂ ਅੰਦਰ ਦਰਸ਼ਨ ਕਰਾਂਗੇ ਜੀ। ਇਸ ਤੋਂ ਇਲਾਵਾ ਪ੍ਰਣਾਮ ਸ਼ਹੀਦਾਂ ਨੂੰ, ਇਹ ਇੱਥੇ ਦਾ ਜਿਹੜਾ ਸੰਖੇਪ ਦੇਖ ਰਿਹਾ, ਉਹਨਾਂ ਦੇ ਕੰਮਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣਾ ਜੀ। ਕਰਕੇ ਪੜ੍ਹਨਾ। ਗੁਰਦੁਆਰਾ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ। ਡਿਊਟੀ ਤੋਂ ਅੱਗੇ ਜਾ ਰਹੇ ਹਾਂ ਤੇ ਖੱਬੇ ਹੱਥ ਜਿਹੜਾ ਲੰਗਰ ਹਾਲ ਤੁਸੀਂ ਸੰਗਤ ਜੀ ਚਰਨ ਧੋ ਕੇ ਆਪਾਂ ਅੰਦਰ ਜਾਵਾਂਗੇ। ਹੱਥ ਆਪਾਂ ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਵੀ ਆਪਾਂ ਨਤਮਸਤਕ ਹੋਵਾਂਗੇ। ਆਓ ਅੰਦਰ ਚੱਲੀਏ। ਫਿਰ ਸੰਗਤ ਜਿਹੜੀ ਆ ਆਉਂਦੀ ਰਹਿੰਦੀ ਹੈਗੀ ਆ। ਬੀਬੀਆਂ ਲਈ ਪੌਣਾ ਵੱਖਰਾ ਹੈਗਾ ਤੇ ਉੱਤੇ ਤੁਸੀਂ ਪੜ੍ਹ ਵੀ ਸਕਦੇ ਹੋ। ਇਸ ਪਵਿੱਤਰ ਅਸਥਾਨ ਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਕਾਲ ਪੁਰਖ ਦੇ ਦਰਸ਼ਨ ਕਰਕੇ ਤੇ ਤੁਹਾਨੂੰ ਵੀ ਜਿਹੜੇ ਦਰਸ਼ਨ ਕਰਾਈਏ। ਸ਼ੀਸ਼ੇ ਦੇ ਅੰਦਰ ਬਿਰਾਜਮਾਨ ਨੇ, ਬਹੁਤ ਹੀ ਸੋਹਣੇ ਅੰਦਰ ਪੋਸ਼ਾਕਾਂ ਦੇ ਵਿੱਚ ਬਹੁਤ ਬਹੁਤ ਸੋਹਣੇ ਲੱਗ ਰਹੇ ਨੇ ਬਿਰਾਜ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ, ਦੁੱਖ ਕਲੇਸ਼ਾਂ ਤੋਂ ਮੁਕਤੀ ਮਿਲੇ ਜੀ। ਮਾਤਾ ਗੁਜਰ ਕੌਰ ਜੀ ਦੀਵਾਨ ਹਾਲ ਆ ਜੀ ਇੱਥੇ। ਵਾਹਿਗੁਰੂ ਜੀ ਤੁਹਾਡੀ ਸਰਬੱਤ ਦੇ ਭਲੇ ਦੀ ਅਰਦਾਸ ਨਾਲ ਹੀ ਹੋਰ ਵੀਡੀਓ ਦੇਖਣ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਜਿਹੜਾ ਗੁਰਦੁਆਰਾ ਸਾਹਿਬ ਆਲੋਅਰਖ ਜ਼ਿਲ੍ਹਾ ਸੰਗਰੂਰ ਉੱਥੇ ਜਾ ਰਹੇ ਹਾਂ। ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਜੀ, ਆਪਾਂ ਹੁਣ ਦਰਸ਼ਨ ਕਰਾਂਗੇ। ਤੁਸੀਂ ਵੀ ਦਰਸ਼ਨ ਕਰੋ ਜੀ। ਵਾਹਿਗੁਰੂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਤੇ ਸਾਰੇ ਜਗਤ ਦਾ ਭਲਾ ਮੰਗਾਂਗੇ ਜੀ। ਵਾਹਿਗੁਰੂ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਾਂਗੇ। ਇਹ ਸਾਰਾ ਆਲੋਅਰਖ ਦਾ ਏਰੀਆ ਜੀ। ਆਲੋਅਰਖ ਦੇ ਪਿੰਡ 'ਚ ਆਪਾਂ ਪਹੁੰਚ ਚੁੱਕੇ ਆ। ਆਓ ਆਪਾਂ ਅੰਦਰ। ਸੰਗਤ ਜੀ, ਫਾਈਨਲੀ ਆਪਾਂ ਮਹਾਨ ਸ਼ਹੀਦੀ ਯਾਦਗਾਰੀ ਗੇਟ ਹੈ ਜੀ ਇਹ, ਪਿੰਡ ਆਲੋਅਰਖ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਤੇ ਤੇ ਧੰਨ ਧੰਨ ਛੋਟੇ ਸਾਹਿਬਜ਼ਾਦੇ ਆਲੋਅਰਖ ਸੰਗਰੂਰ। ਸਾਹਮਣੇ ਗੁਰਦੁਆਰਾ ਸਾਹਿਬ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ ਜੀ। ਦਰਸ਼ਨ ਕਰ ਰਹੇ ਹਾਂ ਆਪਾਂ ਤੇ ਆਪਾਂ ਚੱਲਦੇ ਹਾਂ ਜੀ ਉੱਥੇ ਦਰਸ਼ਨ ਕਰਾਂਗੇ, ਨਾਲੇ ਨਤਮਸਤਕ ਹੋਵਾਂਗੇ। ਆਓ ਚੱਲੀਏ। ਤੇ ਸਾਹਮਣੇ ਤੁਸੀਂ ਬੋਰਡ ਵੀ ਦੇਖ ਸਕਦੇ ਹੋ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਆਲੋਅਰਖ। ਆਓ ਚੱਲਦੇ ਹਾਂ ਜੀ ਆਪਾਂ। ਇਹ ਆਪਾਂ ਅੰਦਰ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ ਜੀ ਤੇ ਇਸ ਵੇਲੇ ਦਿਨ ਦੇ ਬਾਰਾਂ ਕੁ ਵਜੇ ਆ ਮੇਰੇ ਖਿਆਲ 'ਚ। ਆਪਾਂ ਅੱਗੇ ਚੱਲਦੇ ਹਾਂ। ਧੁੱਪ ਬਹੁਤ ਆ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਣੇ ਵੀ ਜ਼ਰੂਰੀ ਆ। ਮੇਰੇ ਨਾਲ ਬਣੇ ਰਹੋ ਤੇ ਮੇਰੀ ਹੋਰ ਵੀਡੀਓ ਦੇਖਣ ਲਈ ਵਾਹਿਗੁਰੂ ਜ਼ਰੂਰ ਲਿਖਿਓ ਜੀ ਤੇ ਹੋਰਨਾਂ ਨੂੰ ਵੀ ਮੇਰੀ ਜਿਹੜੀ ਵੀਡੀਓ ਸੈਂਡ ਕਰਨਾ। ਆਪ ਇਸ ਇਲਾਕੇ ਤੋਂ ਜਿਸ ਇੱਥੋਂ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਹੋਰ ਕਿਹੜੇ ਕਿਹੜੇ ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਆ ਗੁਰੂ ਘਰ ਨੇ, ਮੈਂ ਤਾਂ ਕਿ ਉਹਨਾਂ ਦੇ ਵੀ ਦਰਸ਼ਨ ਕਰਾ ਸਕਾਂ। ਆਓ ਆਪਾਂ ਅੱਗੇ ਗੁਰੂ ਘਰ ਦਰਸ਼ਨ ਕਰੀਏ। ਫਾਈਨਲੀ ਆਪਾਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਤੇ ਆਪਾਂ ਆਲੋਅਰਖ ਜ਼ਿਲ੍ਹਾ ਸੰਗਰੂਰ ਵਿਖੇ ਪਹੁੰਚ ਗਏ ਆ ਤੇ ਆਏ ਗੁਰਦੁਆਰਾ ਸਾਹਿਬ ਦੀ ਜਿਹੜੀ ਡਿਊਟੀ ਆ ਤੇ ਆਪਾਂ ਅੰਦਰ ਦਰਸ਼ਨ ਕਰਾਂਗੇ ਜੀ। ਇਸ ਤੋਂ ਇਲਾਵਾ ਪ੍ਰਣਾਮ ਸ਼ਹੀਦਾਂ ਨੂੰ, ਇਹ ਇੱਥੇ ਦਾ ਜਿਹੜਾ ਸੰਖੇਪ ਇਤਿਹਾਸ ਜਿਹੜਾ ਹੈ ਤੁਸੀਂ ਬੋਰਡ ਤੇ ਸੰਗਤ ਜੀ ਪੜ੍ਹ ਸਕਦੇ ਹੋ ਤੇ ਬੜੇ ਪ੍ਰੇਮ ਨਾਲ ਨਾਲੇ ਤੁਸੀਂ ਦਰਸ਼ਨ ਕਰਨਾ ਤੇ ਨਾਲੇ ਇਹਨੂੰ ਵਿੱਚ ਰੋਕ ਕੇ ਪੜ੍ਹਨਾ ਜੀ। ਤੇ ਇਹਦੇ ਨਾਲ ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਮੈਂ ਪੜ੍ਹ ਕੇ ਵੀ ਸੁਣਾਵਾਂਗਾ। ਤੇ ਇਹ ਜਿਹੜਾ ਇਤਿਹਾਸ ਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਦੀਵਾਨ ਟੋਡਰਮੱਲ ਜੀ ਨਾਲ ਸੰਬੰਧਿਤ ਆ ਜੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਜਿਹੜਾ ਇਸ ਨੂੰ ਇੱਥੇ ਹੀ ਪੌਜ਼ ਕਰਕੇ ਸੰਗਤ ਜੀ ਜ਼ਰੂਰ ਪੜ੍ਹਨਾ, ਬੜੇ ਮਾਣ ਸਤਿਕਾਰ ਨਾਲ ਇਹਨੂੰ ਪੜ੍ਹਨਾ ਜੀ। ਤੇ ਆਓ ਆਪਾਂ ਸੰਗਤ ਜੀ ਅੰਦਰ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦਰਸ਼ਨ ਕਰੋ, ਆਪ ਜੀ ਦੀ ਜੀਵਨ ਆਪਣਾ ਜਿਹੜਾ ਸਫਲਾ ਕਰੋ ਜੀ। ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਆ ਗਏ ਹਾਂ। ਵਾਹਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਗਾਈਏ ਜੀ। ਸਾਰੇ ਜਗਤ ਦਾ ਸੰਗਤ ਜੀ ਭਲਾ ਮੰਗਾਂਗੇ, ਮੰਗੀਏ ਜੀ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਉਹਨਾਂ ਦੇ ਕੰਮਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣਾ ਜੀ। ਆਓ ਵਾਹਿਗੁਰੂ ਜੀ ਅੰਦਰ ਚੱਲਦੇ ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਮੈਂ ਸੰਗਤ ਜੀ ਇਸ ਵੇਲੇ ਗੁਰਦੁਆਰਾ ਆਲੋਅਰਖ ਸਾਹਿਬ ਵਿਖੇ ਪਹੁੰਚ ਚੁੱਕਿਆ ਹਾਂ ਤੇ ਡਿਊਟੀ ਦੇ ਵਿੱਚ ਖੜ੍ਹਾ ਹਾਂ। ਚਲੋ ਇਸ ਤੋਂ ਪਹਿਲਾਂ ਆਪਾਂ ਅੰਦਰ ਜਾਣ ਤੋਂ ਪਹਿਲਾਂ ਛੋਟਾ ਇਤਿਹਾਸ ਬਾਹਰ ਲਿਖਿਆ ਸੀ ਤੇ ਜਿਹੜਾ ਇੱਥੇ ਇਤਿਹਾਸ ਲਿਖਿਆ ਉਹ ਤੋਂ ਮੈਂ ਤੁਹਾਨੂੰ ਜਾਣੂ। ਗੁਰਦੁਆਰਾ ਸਾਹਿਬ ਹੈਗਾ, ਵੱਡਾ ਤੇਰਾ ਦਰਬਾਰ, ਸੱਚਾ ਤਖਤ ਤੁਧ ਤਖਤ। ਆਓ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਇੱਥੇ ਆਪਾਂ ਜਿਹੜਾ ਇੱਥੇ ਦਾ ਇਤਿਹਾਸ ਆ ਉੱਧਰ ਸਾਂਝ ਪਾਈਏ ਜੀ। ਸੰਗਤ ਜੀ ਇੱਥੇ ਦਾ ਇਤਿਹਾਸ ਇਹ ਹੈਗਾ, ਤੁਸੀਂ ਇਸ ਨੂੰ ਪਲੀਜ਼ ਪੌਜ਼ ਕਰਕੇ ਪੜ੍ਹਨਾ। ਗੁਰਦੁਆਰਾ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਪਿੰਡ ਆਲੋਅਰਖ ਜ਼ਿਲ੍ਹਾ ਸੰਗਰੂਰ ਆ ਜੀ ਇਹ। ਤੇ ਉੱਥੇ ਮੈਂ ਪਹੁੰਚਿਆ ਹੈਗਾ ਤੁਹਾਨੂੰ ਦਰਸ਼ਨ ਕਰਾਉਣ ਲਈ। ਆਪ ਸਭਨਾਂ ਦੀ ਹਾਜ਼ਰੀ ਇੱਥੇ ਪ੍ਰਵਾਨ ਹੋ ਗਈ ਆ। ਮੰਜੀ ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ ਹੇਠ ਲਿਖਿਆ ਸਨਮਾਨਯੋਗ ਹਸਤੀਆਂ ਨਾਲ ਜਿਹੜਾ ਕਿ ਜੁੜਿਆ ਹੋਇਆ। ਨੰਬਰ ਇੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੰਬਰ ਦੋ ਮਾਤਾ ਗੁਜਰ ਕੌਰ ਜੀ ਤੇ ਨੰਬਰ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਨੰਬਰ ਤਿੰਨ ਹੈ ਜੀ ਦੀਵਾਨ ਟੋਡਰਮੱਲ ਜੀ। ਤੇ ਉਹ ਤਾਂ ਤੁਸੀਂ ਸਾਰੀ ਦੁਨੀਆ ਹੀ ਜਾਣਦੀ ਹੈ ਦੀਵਾਨ ਟੋਡਰਮੱਲ ਜੀ ਨੂੰ। ਤੇ ਸਾਹਿਬਜ਼ਾਦਿਆਂ ਦਾ ਜਿਹੜਾ ਆਪਣਾ ਸ਼ਹੀਦੀ ਆਉਂਦੀ ਆ ਫਤਿਹਗੜ੍ਹ ਸਾਹਿਬ ਦੀ ਪੋਹ ਦੇ ਵਿੱਚ, ਤੇ ਇਹ ਇਸ ਦਾ ਇਤਿਹਾਸ ਜਿਹੜਾ ਸੀਗਾ, ਇਹ ਇੱਥੋਂ ਗੁਰੂ ਸਾਹਿਬ ਲੰਘੇ ਗਏ ਸੀਗੇ। ਹਰ ਸਾਲ ਦੀ ਜਿਹੜੀ ਯਾਦ ਦੇ ਵਿੱਚ ਸ਼ਹੀਦੀ ਦਿਹਾੜੇ ਤੇ ਫਤਿਹਗੜ੍ਹ ਸਾਹਿਬ ਤੋਂ ਚੌਦਾਂ ਪੋਹ ਨੂੰ ਮਹਾਨ ਜਿਹੜਾ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਇੱਥੇ ਆਉਂਦਾ। ਪਵਿੱਤਰ ਸਰੋਵਰ ਦੀ ਜਿਹੜੀ ਸਰੋਵਰ ਦੀ ਕਾਰ ਸੇਵਾ ਬਾਬਾ ਕਿਰਪਾਲ ਸਿੰਘ ਜੀ ਡੇਰਾ ਭਵਾਨੀਗੜ੍ਹ ਵੱਲੋਂ ਜਿਹੜੀ ਇੱਥੇ ਕਰਵਾਈ ਜਾ ਰਹੀ ਹੈ। ਇਸ ਸਰੋਵਰ ਦੀ ਪਟਾਈ ਸਮੇਂ ਕੁਦਰਤੀ ਤੌਰ ਤੇ ਜਲ ਦਾ ਸੋਮਾ ਪ੍ਰਗਟ ਹੋਇਆ ਸੀ ਜੀ। ਤੇ ਗੁਰਦੁਆਰਾ ਸਾਹਿਬ ਵਿਖੇ ਹਰ ਪੂਰਨਮਾਸ਼ੀ ਤੇ ਨੌ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਬੜਾ ਸ਼ਰਧਾ ਨਾਲ ਮਨਾਇਆ ਜਾਂਦਾ। ਗੁਰੂ ਦਾ ਲੰਗਰ ਤੇ ਹਰ ਵਕਤ ਅਤੁੱਟ ਮਿਲਦਾ। ਜੋ ਵੀ ਸ਼ਰਧਾ ਨਾਲ ਆਉਂਦਾ ਉਸ ਦੀ ਜਿਹੜੀ ਮਨ ਇੱਛਤ ਫਲ ਜਿਹੜਾ ਉਹ ਪ੍ਰਾਪਤ ਹੁੰਦਾ ਜੀ। ਜੋ ਵੀ ਸ਼ਰਧਾ ਨਾਲ ਆਉਂਦਾ ਹੈ ਉਸ ਦਾ ਮਨ ਇੱਛਤ ਫਲ ਪ੍ਰਾਪਤ ਹੁੰਦਾ ਜੀ। ਆਓ ਆਪਾਂ ਅੱਗੇ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਜੀ। ਆਪਾਂ ਡਿਊਟੀ ਤੋਂ ਅੱਗੇ ਜਾ ਰਹੇ ਹਾਂ ਤੇ ਖੱਬੇ ਹੱਥ ਜਿਹੜਾ ਲੰਗਰ ਹਾਲ ਤੁਸੀਂ ਸੰਗਤ ਜੀ ਦੇਖ ਰਹੇ ਹੋ, ਤੁਹਾਡੀ ਹਾਜ਼ਰੀ ਇੱਥੇ ਜਿਹੜੀ ਲੱਗ ਗਈ ਆ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਉਹ ਸਫਲਾ ਕਰੋ ਜੀ। ਤੇ ਸੱਜੇ ਖੱਬੇ ਆ ਦੇਖੋ ਕੇਲੇ ਕਿੰਨੇ ਕਿੰਨੇ ਸੋਹਣੇ ਲੱਗੇ ਹੋਏ ਆ ਸੰਗਤ ਜੀ। ਤੇ ਉਹ ਸਾਹਮਣੇ ਜਿਹੜਾ ਵਿੱਚ ਨੂੰ ਦੇਖ ਰਹੇ ਹੋ ਜੋੜਾ ਘਰ ਆ ਜੀ। ਤੇ ਜਦੋਂ ਜਿਹੜੇ ਇੱਥੇ ਤੁਹਾਨੂੰ ਦੱਸਿਆ ਸੀਗਾ ਬੜੀ ਸ਼ਰਧਾ ਨਾਲ ਨੌਵੇਂ ਪਾਤਸ਼ਾਹ ਸ਼ਹੀਦੀ ਗੁਰਪੁਰਬ ਤੇ ਹਰ ਪੂਰਨਮਾਸ਼ੀ ਨੂੰ ਜਿਹੜੇ ਇੱਥੇ ਪੂਰਨਮਾਸ਼ੀ ਹਰ ਮਹੀਨੇ ਜਿਹੜੀ ਉਹ ਮਨਾਈ ਜਾਂਦੀ ਹੈਗੀ ਆ। ਤੇ ਇਹ ਸਾਹਮਣੇ ਅੰਦਰ ਕਾਫੀ ਹਰਾ ਭਰਾ ਹੈਗਾ ਜੀ, ਬਹੁਤ ਸੋਹਣਾ ਲੱਗ ਰਿਹਾ। ਆਓ ਆਪਾਂ ਅੱਗੇ ਦਰਬਾਰ ਸਾਹਿਬ ਚੱਲਦੇ ਹਾਂ ਤੇ ਤੁਹਾਨੂੰ ਜਿਹੜੇ ਉਹ ਅੰਦਰ ਨਤਮਸਤਕ ਹੋਵਾਂ, ਤੁਹਾਡੀ ਵੀ ਹਾਜ਼ਰੀ ਉੱਥੇ ਲਵਾਵਾਂਗੇ। ਤੇ ਸਾਹਮਣੇ ਜਿਹੜਾ ਮਾਤਾ ਗੁਜਰ ਕੌਰ ਜੀ ਦੀਵਾਨ ਹਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀ ਜਿਹੜੇ ਇਹਨਾਂ ਦੇ ਕਾਫੀ ਜਗ੍ਹਾ ਹੈਗੀ ਆ ਤੇ ਉਹ ਸਾਹਮਣੇ ਇਹਨਾਂ ਦਾ ਆਫਿਸ ਵਗੈਰਾ ਹੈਗਾ ਜੀ। ਸਾਹਮਣੇ ਜਿਹੜੇ ਆ ਉਹ ਬੀਬੀਆਂ ਭਾਈ ਭਾਈਆਂ ਲਈ ਜਿਹੜੇ ਆ ਉਹ ਬਣੇ ਹੋਏ ਆ ਬਾਥਰੂਮ ਵਗੈਰਾ। ਤੇ ਇੱਧਰ ਹੈ ਕੜਾਹ ਪ੍ਰਸ਼ਾਦ ਦਾ ਜਿਹੜਾ ਕਾਊਂਟਰ ਹੈਗਾ, ਇੱਥੋਂ ਤੁਸੀਂ ਲੈ ਸਕਦੇ ਹੋ। ਤੇ ਆਓ ਆਪਾਂ ਇੱਥੇ ਹੱਥ ਧੋਵਾਂਗੇ ਤੇ ਅੰਦਰ ਚੱਲਾਂਗੇ, ਨਾਲੇ ਨਤਮਸਤਕ ਹੋਵਾਂ ਗੁਰੂ ਦੇ। ਸੰਗਤ ਜੀ ਬਹੁਤ ਸੋਹਣੀਆਂ ਜਿਹੜੀਆਂ ਇਹ ਸੈਂਸ ਸੈਂਕਸ ਲੱਗੀਆਂ ਹੋਈਆਂ ਨੇ। ਤੇ ਆਪਾਂ ਇੱਥੇ ਹੁਣ ਹੱਥ ਧੋਵਾਂਗੇ ਤੇ ਅੰਦਰ ਚੱਲਦੇ ਹਾਂ ਜੀ। ਤੇ ਇੱਥੇ ਆਪਾਂ ਚਰਨ ਗੰਗਾ ਦੇ ਵਿੱਚ ਚਰਨ ਧੋ ਕੇ ਆਪਾਂ ਅੰਦਰ ਜਾਵਾਂਗੇ। ਹੱਥ ਆਪਾਂ ਧੋ ਲਏ ਸੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਆਪਾਂ ਨਤਮਸਤਕ ਹੋਵਾਂਗੇ। ਤੁਸੀਂ ਵੀ ਦਰਸ਼ਨ ਕਰੋ ਜੀ, ਆਪਣਾ ਸੰਗਤ ਜੀ ਜੀਵਨ ਸਫਲਾ ਕਰੋ। ਇਹ ਨਿਸ਼ਾਨ ਸਾਹਿਬ ਤੁਸੀਂ ਦੇਖੋ, ਦਰਸ਼ਨ ਕਰੋ। ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ। ਇਸ ਦੇ ਨਾਲ ਆਪਾਂ ਅੰਦਰ ਚੱਲਦੇ ਹਾਂ। ਸਾਹਮਣੇ ਪਵਿੱਤਰ ਸਰੋਵਰ ਸਾਹਿਬ ਆ, ਉੱਧਰ ਵੀ ਚੱਲਦੇ ਹਾਂ। ਇੱਧਰ ਵੀ ਆਪਾਂ ਨਤਮਸਤਕ ਹੋਵਾਂਗੇ। ਆਓ ਅੰਦਰ ਚੱਲੀਏ। ਵਾਹਿਗੁਰੂ।
ਸਾਹਮਣੇ ਸੰਗਤ ਜੀ ਤੁਸੀਂ ਜੋਤ ਸਾਹਿਬ ਦੇ ਦਰਸ਼ਨ ਕਰੋ ਤੇ ਸਾਹਮਣੇ ਸੁੱਖ ਆਸਣ ਅਸਥਾਨ ਤੇ ਨਾਲ ਹੀ ਸੰਗਤ ਜੀ ਬਹੁਤ ਸੋਹਣਾ ਸਰੋਵਰ ਸਾਹਿਬ, ਤੁਸੀਂ ਦਰਸ਼ਨ ਕਰੋ। ਤੇ ਇੱਧਰ ਸੰਗਤ ਜਿਹੜੀ ਆ ਆਉਂਦੀ ਰਹਿੰਦੀ ਹੈਗੀ ਆ, ਬੀਬੀਆਂ ਲਈ ਪੋਣਾ ਵੱਖਰਾ ਹੈਗਾ ਤੇ ਬਹੁਤ ਸੋਹਣਾ ਸਰੋਵਰ ਸਾਹਿਬ ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਸਾਹਮਣੇ ਮੈਂ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰਜੀਤ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਉਹਦੇ ਸਕਰੀਨ ਤੇ ਚੱਲ ਰਿਹਾ ਜੀ ਦੀਆਂ ਪਵਿੱਤਰ ਅਸਥੀਆਂ ਮੌਜੂਦ ਹਨ। ਇੱਥੇ ਆਪਾਂ ਅੰਦਰ ਦਰਸ਼ਨ ਕੀਤੇ। ਮੇਰਾ ਅੰਦਰ ਜਿਹੜਾ ਪਾਠ ਚੱਲਦਾ ਸੀ, ਮਨਾ ਬੋਲਣਾ ਜਿਹੜਾ ਮੁਨਾਸਬ ਨਹੀਂ ਸੀ। ਇਹ ਉਹ ਜਗ੍ਹਾ ਹੈ, ਉੱਤੇ ਤੁਸੀਂ ਪੜ੍ਹ ਵੀ ਸਕਦੇ ਹੋ। ਇਸ ਪਵਿੱਤਰ ਅਸਥਾਨ ਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀਆਂ ਪਵਿੱਤਰ ਅਸਥੀਆਂ ਜਿਹੜੀਆਂ ਕਿ ਮੌਜੂਦ ਹਨ ਜੀ। ਆਪਾਂ ਅੰਦਰ ਪਹਿਲਾਂ ਦਰਸ਼ਨ ਕਰ ਆਏ ਸੀਗੇ ਤੇ ਆਓ ਆਪਾਂ ਅੰਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਕਾਲ ਪੁਰਖ ਜੀ ਦੇ ਦਰਸ਼ਨ ਕਰਕੇ ਤੇ ਤੁਹਾਨੂੰ ਵੀ ਜਿਹੜੇ ਦਰਸ਼ਨ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ, ਤੁਸੀਂ ਦਰਸ਼ਨ ਕਰੋ ਤੇ ਆਪਣਾ ਸੰਗਤ ਜੀ ਜੀਵਨ ਸਫਲਾ ਕਰੋ ਜੀ। ਆਓ ਆਪਾਂ ਅੰਦਰ ਚੱਲਦੇ ਹਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਸ਼ੀਸ਼ੇ ਦੇ ਅੰਦਰ ਬਿਰਾਜਮਾਨ ਨੇ, ਬਹੁਤ ਹੀ ਸੋਹਣੇ ਅੰਦਰ ਪੋਸ਼ਾਕਾਂ ਦੇ ਵਿੱਚ ਬਹੁਤ ਬਹੁਤ ਸੋਹਣੇ ਲੱਗ ਰਹੇ ਨੇ, ਬਿਰਾਜਮਾਨ ਨੇ। ਉਹ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਤੇ ਮੇਰੇ ਖਿਆਲ 'ਚ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੋਣਾ ਕੋਈ, ਹਾਂਜੀ, ਅੱਛਾ ਅੱਛਾ। ਤੇ ਆਓ ਦਰਸ਼ਨ ਕਰੀਏ ਆਪਾਂ ਸੰਗਤ ਜੀ। ਬਹੁਤ ਸੋਹਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਮੈਂ ਬਿਲਕੁਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਤੁਹਾਨੂੰ ਦਰਸ਼ਨ ਕਰਾ ਰਿਹਾ। ਵਾਹਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਜੀ। ਸਾਰੇ ਜਗਤ ਦਾ ਆਪਾਂ ਸੰਗਤ ਜੀ ਭਲਾ ਮੰਗੀਏ ਜੀ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ, ਦੁੱਖ ਕਲੇਸ਼ਾਂ ਤੋਂ ਮੁਕਤੀ ਮਿਲੇ ਜੀ। ਆਓ ਆਪਾਂ ਅੱਗੇ ਚੱਲਦੇ ਹਾਂ ਜੀ।
ਫਾਈਨਲੀ ਆਪਾਂ ਜਿਹੜੇ ਦਰਸ਼ਨ ਆ ਉਹ ਕਰ ਚੁੱਕੇ ਆ। ਤੁਸੀਂ ਵੀ ਆਪਾਂ ਹੁਣ ਬਾਹਰ ਚੱਲਦੇ ਹਾਂ ਤੇ ਇੱਥੇ ਕੋਈ ਆਨੰਦ ਕਾਰਜ ਹੋਣੇ ਆ, ਇਸ ਕਰਕੇ ਇਹ ਸੰਗਤ ਆਈ ਆ ਤੇ ਸੰਗਤ ਕਾਫੀ ਜੁੜੀ ਹੋਈ ਆ। ਦਰਸ਼ਨ ਆਨੰਦ ਕਾਰਜ ਹੋਣੇ ਆ ਇਹਨਾਂ ਦੇ, ਇਹ ਆਏ ਨੇ ਸਿੰਘ ਸਾਹਿਬ। ਤੇ ਆਓ ਆਪਾਂ ਹੁਣ ਚੱਲਦੇ ਹਾਂ ਬਾਹਰ ਨੂੰ, ਚੱਲ ਪਾਉਂਦੇ ਹਾਂ ਜੀ। ਅਗਲੇ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ, ਵਾਹਿਗੁਰੂ ਜ਼ਰੂਰ ਲਿਖਣਾ ਜੀ। ਸੰਗਤ ਜੀ, ਜਿਹੜਾ ਇਹ ਲੰਗਰ ਹਾਲ ਤੁਸੀਂ ਦੇਖ ਰਹੇ ਹੋ ਕਾਫੀ ਵਿਸ਼ਾਲ ਹੈਗਾ ਬਣਿਆ ਹੋਇਆ ਤੇ ਬੱਚੇ ਇੱਧਰ ਆ ਦੇਖੋ ਜਾ ਰਹੇ ਆ ਛਕਣ। ਤੇ ਸਾਹਮਣੇ ਮਾਤਾ ਗੁਜਰ ਕੌਰ ਜੀ ਦੀਵਾਨ ਹਾਲ ਆ ਜੀ। ਇੱਥੇ ਜਦੋਂ ਵੀ ਕੋਈ ਗੁਰਪੁਰਬ ਵਗੈਰਾ ਹੁੰਦੇ ਨੇ, ਜਿਵੇਂ ਇੱਥੇ ਸ਼ਹੀਦੀ ਗੁਰਪੁਰਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਉਂਦੇ ਆ, ਉਦੋਂ ਇੱਥੇ ਦੀਵਾਨ ਜਿਹੜੇ ਉਹ ਸਜਾਏ ਜਾਂਦੇ ਹੈਗੇ ਆ। ਤੇ ਇੱਥੇ ਤੁਸੀਂ ਕਿਸੇ ਵੇਲੇ ਵੀ ਆਓ, ਠਹਿਰ ਵੀ ਸਕਦੇ ਹੋ। ਠਹਿਰਨ ਦਾ ਇੱਥੇ ਕਮਰੇ ਬਣੇ ਹੋਏ ਨੇ ਸੰਗਤ ਜੀ, ਤੁਸੀਂ ਵਿਸ਼ਰਾਮ ਕਰ ਸਕਦੇ ਹੋ ਤੇ ਮੱਥਾ ਟੇਕ ਸਕਦੇ ਹੋ। ਇਹ ਜਿਹੜੀ ਲੋਕੇਸ਼ਨ ਹੈਗੀ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ। ਤੁਹਾਨੂੰ ਵੈਸੇ ਵੀ ਦੱਸ ਦੇਵਾਂ, ਇੱਥੋਂ ਜਿਹੜਾ Bhawanigarh ਹੈਗਾ ਦੋ ਕਿਲੋਮੀਟਰ ਆ। Bhawanigarh ਤੋਂ Nabha ਰੋਡ ਦੇ ਉੱਤੇ ਇਹ ਮੇਨ ਰੋਡ ਦੇ ਥੋੜ੍ਹਾ ਅੰਦਰ ਨੂੰ ਜਾ ਕੇ ਦੋ ਸੌ ਕਿਲੋ ਦੋ ਸੌ ਮੀਟਰ ਜਾ ਕੇ ਅੰਦਰ ਨੂੰ ਹੈ ਆਲੋਅਰਖ ਗੁਰਦੁਆਰਾ ਸਾਹਿਬ। ਤੇ ਤੁਸੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਦਰਸ਼ਨ ਕੀਤੇ ਤੇ ਵਾਹਿਗੁਰੂ ਜ਼ਰੂਰ ਜ਼ਰੂਰ ਲਿਖਣਾ ਜੀ। ਤੇ ਇਹਦੇ ਨਾਲ ਹੀ ਮੇਰੇ ਨਾਲ ਜੁੜੇ ਰਹੋ ਤੇ ਹੋਰ ਵੀਡੀਓਜ਼ ਦੇਖਣ ਲਈ, ਗੁਰੂ ਘਰਾਂ ਦੇ ਦਰਸ਼ਨ ਕਰਨ ਲਈ ਮੇਰੇ ਨਾਲ ਜੁੜੇ ਰਹਿਣਾ ਜੀ। ਤੇ ਵਾਹਿਗੁਰੂ ਜੀ ਤੁਹਾਡੀ ਸਰਬੱਤ ਦੇ ਭਲੇ ਦੀ ਅਰਦਾਸ ਅੰਦਰ ਕਰ ਦਿੱਤੀ ਹੈ ਜੀ। ਤੁਸੀਂ ਵੀ ਦਰਸ਼ਨ ਕਰੋ ਜੀ, ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾ ਕੇ ਆਏ ਹਾਂ, ਸਾਰੇ ਜਗਤ ਦਾ ਭਲਾ ਮੰਗ ਕੇ ਆਏ ਹਾਂ ਸੰਗਤ ਜੀ। ਤੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਮਹਾਰਾਜ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ। ਤੇ ਆਓ ਆਪਾਂ ਹੁਣ ਅਗਲੇ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰੀ ਵੀਡੀਓ ਨਾਲ ਜੁੜੇ, ਤੁਹਾਡਾ ਧੰਨਵਾਦ ਆ। ਤੁਹਾਡੀ ਇੱਥੇ ਹਾਜ਼ਰੀ ਜਿੱਥੇ ਵੀ ਮੈਂ ਜਾਂਦਾ ਨਾਲ ਲੱਗ ਜਾਂਦੀ ਆ। ਇਹਦੇ ਨਾਲ ਹੀ ਹੋਰ ਵੀਡੀਓ ਦੇਖਣ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਹੋਰਾਂ ਨੂੰ ਵੀ ਸੈਂਡ ਕਰਨਾ। ਅਗਰ ਤੁਸੀਂ ਇਸ ਇਲਾਕੇ ਤੋਂ ਹੋ Nabha Bhawanigarh, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਇੱਥੇ ਹੋਰ ਕੀ ਕੀ ਖਾਸ ਚੀਜ਼ਾਂ ਨੇ, ਕਿਹੜੇ ਕਿਹੜੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਮੈਨੂੰ ਕਮੈਂਟ 'ਚ ਜ਼ਰੂਰ ਲਿਖਣਾ ਜੀ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਰੱਬ ਰਾਖਾ ਜੀ। ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।